मेरा नाम एएससी देवेंद्र सिंह है थाना समराला मैं पोस्टिंगा पिंड मेराड़ाचा मेरी बेटी स्टडी वेते संदीप कौर बाहर गड्डा गए जी मेरे तीनों बच्चे कनाडा वे सेटल ले छोटी बेटी है मेरी जिने पुलिस ਦੇ ਵਿੱਚ जॉइन ਕੀਤਾ ਪਹਿਲਾਂ ਉਹਨੇ ਆਪਣੀ ਸਟੱਡੀ ਪੂਰੀ ਕੀਤੀ ਸਟੱਡੀ ਪੂਰੀ ਕਰਨ ਤੋਂ ਬਾਅਦ ਫਿਰ ਉਹਨੇ ਪੀਆਰ ਤੋਂ ਬਾਅਦ ਪੁਲਿਸ ਵਿਭਾਗ ਵਿੱਚ ਜੁਆਇਨ ਕੀਤਾ ਫਿਰ 6 ਮਹੀਨੇ ਦੀ ਟ੍ਰੇਨਿੰਗ ਕੀਤੀ 6 ਮਹੀਨੇ ਟ੍ਰੇਨਿੰਗ ਤੋਂ ਬਾਅਦ ਜਾਦੂ ਦੀ ਪਾਸਵਰਡ ਪ੍ਰੀਟ ਦੀ ਮੈਨੂੰ ਸਪੈਸ਼ਲ ਇਨਵਾਈਟ ਕੀਤਾ ਗਿਆ ਮੈਨੂੰ ਉਦੋਂ ਬਹੁਤ ਮਾਣ ਮਹਿਸੂਸ ਹੋਇਆ ਜਦੋਂ ਮੈਂ ਵਰਦੀਬਾਗ ਉੱਤੇ ਗਿਆ ਤੇ ਵਰਦੀਬਾਗ ਮੇਰੀ ਬੇਟੀ ਕੈਨੇਡਾ ਪੁਲ ਦੇ ਤੇ ਪੰਜਾਬ ਪੁਲ ਦੀ ਵਰਦੀ ਦੇ ਵਿੱਚ ਅਸੀਂ ਇਕੱਠੇ ਅਪਰੇਡ ਕੀਤੀ ਤੇ ਇਕੱਠੇ ਮਾਣ ਸੁਝਾ ਜਦੋਂ ਮੈਂ ਸਲੂਟ ਮਾਰਿਆ ਤੇ ਮੈਨੂੰ ਕੈਨੇਡਾ ਪੁਲ ਦਾ ਸਲੂਟ ਮਾਰਿਆ ਤੇ ਉਹਦਾ ਜੁਆਇਨਿੰਗ ਲੈਟਰ ਲੈ ਕੇ ਅਸੀਂ ਮੈਂ ਉਸ ਨੂੰ 12 ਤਰੀਕ ਨੂੰ ਥਾਲੇ ਜੁਆਇਨ ਕਰਾ ਕੇ ਆਈ ਜਿਹੜੇ ਸਾਲ ਚ ਗੁੜੀਏ ਜੀ ਬਾਦ ਮੇਰੀ ਬੇਟੀ 2017 ਵਿੱਚ ਗਈ ਸੀ ਸਟੱਡੀ ਵੇਚ ਤੇ ਉਹ ਦੇਖ ਲਾ ਵੀ ਅੱਜ ਨਾਲ ਕੁੜੀਆਂ ਦੇ ਮੁੱਦੇ ਉੱਤੇ ਬੜਾ ਫਕਰ ਰੱਖਿਆ ਹੁੰਦਾ ਤੇ ਤੁਸੀਂ ਕੀ ਮੈਂ ਦੇਖ ਦਿਆਂ ਕੁੜੀ ਨੇ ਥੋੜੀ ਜਿੰਨਾ ਤਰੱਕੀ ਕੀਤੀ ਹੈ ਚਲੋ ਬੇਟੂ ਬੇਟੀਆਂ ਰ ਬੇਟੇ ਦੇ ਫਰਕੇ ਦਾ ਜੇ ਮੈਂ ਗੱਲ ਕਰਾਂ ਜਿਵੇਂ ਰਾਣੀ ਚਾਂਸੀ ਹੋ ਗਈ ਕਲਪਨਾ ਚਾਵਲਾ ਹੋ ਗਈ ਈਵਨ ਇੱਥੋਂ ਤੱਕ ਜੀ ਸਾਡੇ ਮੈਡਮ ਨੇ ਐਸਐਸਪੀ ਸਾਹਿਬ ਮੈਡਮ ਨਵਨੀਤ ਕੌਂਡਰ ਜੀ ਸਾਡੇ ਐਸਐਸਪੀ ਲੱਗੇ ਨੇ ਆਈਪੀਐਸ ਜਣੀ ਮੈਂ ਮਾਣ ਮਹਿਸੂਸ ਵਾਲੀ ਗੱਲ ਹੈ ਜੀ ਕਿਉਂਕਿ ਮੈਂ ਕਹਿੰਦਾ ਬੇਟੇ ਰ ਬੇਟੇ ਪੜ੍ਹਨੇ ਬੇਟੇ ਨੂੰ ਪੜਾਉ ਬਹੁਤ ਵੱਧ ਜਦੋਂ ਉਹਨੇ ਪੜ੍ਹਦੀ ਹੁੰਦੀ ਸੀਗੀ ਉਦੋਂ ਕੈਬੀਸੀ ਵੀ ਮੈਂ ਵਾਪਸ ਉੱਥੇ ਜਾ ਕੇ ਇਸ ਤਰ੍ਹਾਂ ਜੁਆਇਨਿੰਗ ਕਰਨੀ ਹੈ ਨਾ ਮੈਂ ਕੰਦਾ ਕੋਰਸ ਜਾਂ ਰੇਡੀਅਲ ਕੋਰਸ ਕਰੀ ਉਹਦਾ ਨਹੀਂ ਜੇ ਤਾਂ ਸਰਪ੍ਰਾਈਜ਼ ਦਿੱਤਾ ਉਹਨੇ ਕਿਉਂਕਿ ਇਤਰ ਉਹਦੀ ਪੜਾਈ ਸੀਗੀ ਉਹਦੀ ਫੂਡ ਐਂਡ ਪ੍ਰੋਸੈਸਿੰਗ ਦੀ ਸੀਗੀ ਬੀਟੈਕ ਉਹਨੇ ਫੂਡ ਐਂਡ ਪ੍ਰੋਸੈਸਿੰਗ ਕੀਤੀ ਆਪਾ ਤਖੜ ਸਾਫ ਤੋਂ ਹੀ ਉਸ ਤੋਂ ਬਾਅਦ ਐਮਟੈਕ ਕੀਤੀਆਂ ਨੇ ਉਦੋਂ ਜਾ ਕੇ ਕੈਨੇਡਾ ਚ ਉਸ ਤੋਂ ਬਾਅਦ ਸੋਨੇ ਦੇ ਬਾਰਕ ਕੰਮ ਕੀਤਾ ਜੇ ਪੀਆਰ ਤੋਂ ਬਾਅਦ ਫਿਰ ਉਹਨੇ ਪੋਰ ਸੁਮੈਗਮਾ ਜੁਆਇਨ ਕੀਤੀ ਤੁਹਾਡੇ ਤਿੰਨ ਬੱਚੇ ਨੇ ਤਿੰਨੋਂ ਬਾਅਦ ਨੇ ਹਾਂਜੀ ਮੇਰੀ ਵੱਡੀ ਬੇਟੀ ਵੀ ਉੱਧਰ ਆਈ ਤੇ ਮੇਰਾ ਉਹੀ ਉਹ ਕੈਨੇਡਾ ਵਿੱਚ ਯਾਨੀ ਪੂਰਾ ਠਾਣੇ ਦੀ ਸਨਮਾਨ ਦਿੱਤਾ ਗਿਆ ਕਿਸ ਤਰ੍ਹਾਂ ਦਾ ਜੰਮ ਜਿਸ ਤਰ੍ਹਾਂ ਮੈਨੂੰ ਕੈਨੇਡਾ ਦੇ ਵਿੱਚ ਮਹਿਸੂਸ ਸਨਮਾਨ ਮੁਸਲਮਾਨ ਮਿਲਿਆ ਜੀ ਉਸ ਤਰ੍ਹਾਂ ਮੇਰੇ ਠਾਣੇ ਦੇ ਵਿੱਚ ਸਰ ਸਾਡੇ ਡੀਐਸਪੀ ਸਾਹਿਬ ਸਰਦਾਰ ਤਰਲੋਚਾ ਸਿੰਘ ਮੇਰੇ ਐਸਐਚਓ ਸਾਹਿਬ ਸਰਦਾਰ ਓਵਰਿੰਦਰ ਸਿੰਘ ਜੀ ਸਾਡਾ ਸਮੂਹ ਸਟਾਫ ਜੀ ਤੇ ਮੈਂ ਜਾਨੀ ਪਲ ਭੁੱਲ ਨਹੀਂ ਸਕਦਾ ਜ਼ਿੰਦਗੀ ਦੇ ਵਿੱਚ ਜੋ ਅੱਜ ਮੈਨੂੰ ਮਾਣ ਮਿਲ ਉਸ ਜਿਹੜੇ ਲੋਕ ਕੁੜੀਆਂ ਵਿੱਚ ਫਰਕ ਰੱਖਦੇ ਨੇ ਕੀ ਕਹਿਣਾ ਚਾਹੁੰਦੇ ਹੋ ਮੈਂ ਤਾਂ ਈਆਂ ਘਰਾਂ ਦੀ ਬਕਵਾਸ ਕਿਸੇ ਨੂੰ ਆਪਣੇ ਮਾਪਿਆਂ ਨੂੰ ਬੇਟਾ ਔਰ ਬੇਟੀ ਵਿੱਚ ਫਰਕ ਨਹੀਂ ਰੱਖਣਾ ਚਾਹੀਦਾ ਈਵਨ ਬੇਟਿਆਂ ਦੇ ਬਰਾਬਰ ਹੀ ਬੇਟੀਆਂ ਰੱਖੋ ਕਿਉਂਕਿ ਬੇਟੀਆਂ ਅੱਜਕੱਲ ਬਹੁਤ ਅੱਗੇ ਜਾ ਰਹੀਆਂ ਉੱਚ ਚੋਚੇ ਉੱਤੇ ਜਾ ਰਹੀਆਂ ਨੇ ਕਦੋਂ ਆ ਰਹੀ ਇਹ ਜੁੜੀ ਐਕਟ ਬੇਟੀ ਦਾ ਮੈਜੀ ਮੈਂ ਰੱਖਿਆ ਮੈਰਜ ਸੈਂਸ ਸਤੰਬਰ ਦੇ ਵਿੱਚ ਆ ਗਈ ਉਹ ਸਾਡੇ ਥਾਣੇਦਾਰ ਸਾਹਿਬ ਨੇ ਸਰ ਦਵਿੰਦਰ ਸਿੰਘ ਘਰਚਾ ਜੀ ਸਮਰਾਲੇ ਥਾਣੇ ਪੁੱਛਤਾਂ ਗਿਆ ਇਹਨਾਂ ਦੀ ਬੇਟੀ ਹੈ ਸੰਦੀਪ ਕੌਰ ਨੂੰ ਸਾਡੀ ਆਪਣੀ ਬੇਟੀ ਹੈ ਸਾਡੇ ਆਪਣੇ ਪਰਿਵਾਰ ਨਾਲ ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਜਿਹੜਾ ਬੱਚੀ ਨੇ ਕੈਨੇਡਾ ਪੁਲਿਸ ਦੇ ਵਿੱਚ ਭਰਤੀ ਹੋ ਗਿਆ ਆਪਣੇ ਫਾਦਰ ਦਾ ਸਾਡੇ ਪੁਲਿਸ ਪਰਿਵਾਰ ਦਾ ਨਾਮ ਪੁਤਿਆ ਕੀਤਾ ਹੈ ਇਸੋ ਬਣਾਵੇ ਵੀ ਗੱਲ ਦੱਸੀ ਜਾਣਾ ਇਹ ਬੇਟੀ ਨੇ ਉੱਥੇ ਹਾਲਵਰਡ ਕਾਡ ਪੋਜੀਸ਼ਨ ਲਈ ਹੈ ਅ ਅਨਟਾਰੀਓ ਪੁਲਿਸ ਦੇ ਵਿੱਚ ਜਿਹੜੀ ਹੈ ਇਹ ਭਤੀ ਹੋਈ ਹੈ ਬੇਟੀ ਤੇ ਉਦੋਂ ਬਹੁਤ ਹੀ ਜਿਹੜੀ ਰਮਾਂਚੇ ਗੱਲ ਸੀ ਜਦੋਂ ਸਾਡੇ ਸਹਨੇਦਾਰ ਸਾਹਿਬ ਛੁੱਟੀ ਲੈ ਕੇ ਗਏ ਸੀ ਪੂਰੀ ਪਾਸਪੋਰਟ ਪਲੇਟ ਤੇ ਜਦੋਂ ਇਹਨਾਂ ਨੇ ਯੂਨੀਫਾਰਮ ਉੱਤੇ ਕਮਿਸ਼ਨਰ ਸਾਹਿਬ ਨੂੰ ਮਲੇ ਸਨੂਡ ਮਾਰਿਆ ਤੇ ਇਹਨਾਂ ਦੀ ਬੇਟੀ ਨੇ ਉਹਦੇ ਨਾਲ ਗੱਲ ਲੱਗ ਕੇ ਮਿਲੀ ਆ ਇਹ ਤਾਂ ਵੱਡੀ ਇਮਾਨ ਵਾਲੀ ਗੱਲ ਕੋਈ ਨਹੀਂ ਸਾਡੇ ਪੁਲਿਸ ਪਰਿਵਾਰ ਦੀ ਪਹਿਲਾਂ ਕਦੇ ਦੇਖਿਆ ਹੈ ਜਦ ਕਿ ਇਹ ਹੋਇਆ ਪੁਲਿਸ ਵਰਦੀ ਪਾ ਕੇ ਹੋਇਆ ਉਹ ਨਹੀਂ ਪਹਿਲਾਂ ਨਹੀਂ ਇਹ ਫਸਟ ਆਇਆ ਵੀ ਸਾਡੇ ਬੱਚੇ ਦਾ ਸਾਡੇ ਪੁਲਿਸ ਪਰਿਵਾਰਾਂ ਦੇ ਪਹਿਲਾਂ ਵੀ ਮੁੰਡੇ ਦਾ ਪਰਤੀ ਹੋ ਰਿਹਾ ਜਿਹੜੀ ਬੇਟੀ ਆ ਸਾਡੀ ਬੱਚੀ ਸਾਡੇ ਪੁਲਿਸ ਪਰਿਵਾਰ ਦੀ ਪਹਿਲੀ ਹੀ ਸਾਡੀ ਪਰਤੀ ਹੋਈ ਹੈ ਸਾਡੇ ਲਈ ਵੱਡੀ ਇਮਾਨ ਵਾਲੀ ਗੱਲ ਤੁਸੀਂ ਇਹ ਦੇਖ ਲਓ ਕਿ ਜਿਹੜਾ ਹੱਲ ਵੀ ਇਸ ਤਰ੍ਹਾਂ ਕੀਤਾ ਜਾਂਦਾ ਈ ਹੈ ਨਾ ਇੱਕ ਬਸ ਕੇ ਟੀਆ ਜਿਹੇ ਨੇ ਦੇ ਨਾਲ ਦੇਖਦੇ ਨੇ ਕਿ ਟੀਆ ਨਾਲ ਇਸ ਤਰ੍ਹਾਂ ਕੀਤਾ ਜਾਂਦਾ ਲਾਉਤੀ ਇਹ ਆਪਣੀ ਟੀ ਮੇਰੀਓ ਆਪਣੇ ਤਨ ਵਿੱਚ ਨਾਮ ਰੱਖੋ ਇਹ ਨਾ ਜੀ ਪਹਿਲੇ ਬੈਂ ਤੇ ਕਹਿੰਦਾ ਨੈਗੇਟਿਵ ਸੋਚ ਆ ਅੱਜ ਦੇ ਯੁੱਗ ਦੇ ਵਿੱਚ ਜਿਨ੍ਹਾਂ ਬੱਚਿਆਂ ਤੁਸੀਂ ਮੋਬਾਈਲਸ ਦੇਖ ਲਓ ਸਕੂਲਾਂ ਕਾਲਜਾਂ ਦੇ ਦੇਖ ਲਓ ਨੌਕਰੀ ਵਾਲੇ ਪਾਸੇ ਦੇਖ ਲਓ ਜਿਹੜੇ ਕੰਪੀਟੀਸ਼ਨ ਵੀਰੇ ਯੂਪੀਐਸਸੀ ਦੇ ਬੀਪੀਐਸਸੀ ਦੇ ਬੱਚਿਆਂ ਜਿਹੜੀਆਂ ਮੁੰਡਿਆਂ ਨਾਲੋਂ ਅੱਗੇ ਹੀ ਰਹਿਣੀਆਂ ਇਹ ਕੋਈ ਬਿੱਤਦਾ ਨਹੀਂ ਸਾਨੂੰ ਕਰਨਾ ਚਾਹੀਦਾ ਸਗੋਂ ਬੱਚਿਆਂ ਨੂੰ ਜ਼ਿਆਦਾ ਤਰਜੀਹ ਦੇਣੀ ਚਾਹੀਦੀ ਹੈ ਮੇਰਨਾ ਪਰਮਜੀਤ ਕੌਰ ਮੇਰੀ ਬੇਟੀ ਦਾ ਨਾਮ ਸੰਦੀਪ ਕੌਰ ਉਹ 2017 ਸਦੀ ਵਿੱਚ ਤੇ ਕੈਨੇਡਾ ਗਏ ਉੱਥੇ ਉਹਨਾਂ ਨੇ ਜਾ ਕੇ ਆਪਣੀ ਪੜ੍ਹਾਈ ਪੂਰੀ ਕਰੀ ਫਿਰ ਉਹਨਾਂ ਨੇ OPP ਪੁਲਿਸ ਦੀ ਟ੍ਰੇਨਿੰਗ ਲਈ 6 ਮਹੀਨੇ ਟ੍ਰੇਨਗਲੈਂਡ ਤੋਂ ਮਗਰੋਂ ਉਹਨਾਂ ਨੇ ਆਪਣਾ ਸਾਰਾ ਕੰਪਲੀਟ ਜਿੰਮੇ ਸੀਗਾ ਉੱਥੇ ਉਹ ਕਰਿਆ ਫਿਰ ਉਹਨਾਂ ਨੇ ਜਦੋਂ ਉਹਨਾਂ ਨੂੰ ਮਿਲਣਾ ਸੀ ਜਾਨੀ ਰੈਂਕ ਮਤਲਬ ਡਿਊਟੀ ਜੁਆਨ ਕਰਨੀ ਸੀ ਉਹਨਾਂ ਨੇ ਆਪਣੇ ਪਾਪਾ ਨੂੰ ਇਧਰੋਂ ਬੁਲਾਇਆ ਸਾਨੂੰ ਬਹੁਤ ਮਾਣ ਦੀ ਗੱਲ ਹੈ ਮੇਰੀ ਬੇਟੀ ਉਥੇ ਉਹ ਪੀਪਲਸ ਚ ਭਰਤੀ ਹੋਈ ਤੇ ਮੇਰੇ પતિ ਜੋ ਜੇ ਪੰਜਾਬ ਪੁਲਿਸ ਸੀ ਉੱਥੇ ਜਾ ਕੇ ਦੋਹਾਂ ਜਾਨਾਂ ਨੇ ਇਕੱਠਿਆਂ ਨੇ ਪਰੇਡ ਵੀ ਕਰੀ ਸਾਨੂੰ ਬਹੁਤ ਮਾਣ ਹੋਇਆ ਮੇਰੀ ਬੱਚੀ ਤੇ ਮੇਰੇ ਹੀ ਅਰਦਾਸਾਂ ਸਭ ਦੇ ਬੱਚੇ ਹੀ ਕਿਸ ਤਰ੍ਹਾਂ ਸਫਲ ਹੋਣ ਸਾਨੂੰ ਸਾਬ ਨੂੰ ਆਪਣੇ ਪੰਜਾਬੀਆਂ ਨੂੰ ਬੱਚਿਆਂ ਤੇ ਮਾਣ ਹੋਣਾ ਚਾਹੀਦਾ ਈ ਤੁਹਾਡੇ ਪਤੀ ਵੱਲੋਂ ਜਿਹੜੀ ਵਰਦੀ ਪਾ ਕੇ ਪੰਜਾਬ ਪੁਲਿਸ ਦੀ ਵਰਦੀ ਪਾ ਤothe ਕਾਇ ਨੇ ਤੇ ਬੇਟੀ ਨੇ ਜਿਹੜੀ ਉੱਥੇ ਵੀ ਪੁਲਿਸ ਦੀ ਵਰਦੀ ਪਾਈ ਹੋਈ ਸੀ ਕਿਵੇਂ ਉਹ ਜਿਹੜੇ ਪਾਲੇ ਤੁਸੀਂ ਦੇਖੇ ਹੋਣੇ ਉਹ ਪਾਲ ਜੀ ਮੈਂ ਬਹੁਤ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦੀ ਉਸ ਸਮੇਂ ਅਸੀਂ ਇੰਨੇ ਮੋਢਿਆਂਗੇ ਸਾਡੇ ਸਾਰਿਆਂ ਦੇ ਅੱਖਾਂ 'ਚ ਮੇਰੀ ਬੇਟੀ ਦੇ ਵੀ ਅਸੀਂ ਮਤਲਬ ਵੀ ਪਾਲ ਇੰਨਾ ਜਵਾਨ ਕਰਿਆ ਬਹੁਤ ਮਾਣਨਾ ਸੀ ਆਪਣੀ ਬੇਟੀ ਤੇ ਇੱਕ ਟਾਈਮ ਸਾਡੇ ਉਸ ਟਾਈਮ ਅੱਖਾਂ 'ਚ ਹੰਝੂ ਸੀਗੇ ਇੰਨਾ ਸਾਨੂੰ ਮਾਣ ਸੀ ਆਪਣੀ ਬੇਟੀ ਤੇ ਉਸ ਟਾਈਮ ਉੱਤੇ ਹੁਣ ਵੀ ਯਾਦ ਕਰਕੇ ਭਾਵੁਕ ਹੋ ਰਹੇ ਹਾਂ ਹਾਂ ਜੀ ਭਾਵੁਕ ਹੋ ਰਹੇ ਹਾਂ ਜੀ ਮਤਲਬ ਵੀ ਬਹੁਤ ਮਾਣ ਆ ਜਿਵੇਂ ਹੁਣ ਕਹਿੰਦੇ ਬੱਚਿਆਂ ਨੂੰ ਪੜਾਉਣਾ ਚਾਹੀਦਾ ਵੀ ਮੈਂ ਕਹਿੰਦੀ ਪੜਾਉਣਾ ਚਾਹੀਦਾ ਬਾਹਰ ਵੀ ਭੇਜਣਾ ਚਾਹੀਦਾ ਬੱਚੇ ਨੂੰ ਉਹ ਆਪਣਾ ਉਹ ਪੈਰਾਂ ਤੇ ਖੜੇ ਹੋਣ ਜਾ ਮਾਪੇ ਉਹਨੂੰ ਉੱਠਣਾ ਚਾਹੀਦਾ ਇਹਨਾਂ ਭੂਗਾਂ ਜੀ ਜਿਵੇਂ ਕਿ ਸਮਾਜ ਵਿੱਚ ਕੁੜੀਆਂ ਮੁੰਡਿਆਂ 'ਚ ਫਰਕ ਰੱਖਿਆ ਹੁੰਦਾ ਹਾਂ ਜੀ ਸਾਡੀ ਕੁੜੀ ਰੇਡੀ ਵੜੀ ਹਾਂ ਜੀ ਅਸੀਂ ਕੋਈ ਫਰਕ ਨਹੀਂ ਰੱਖਿਆ ਵੀਰ ਜੀ ਔਰੇ ਵੀ ਨਹੀਂ ਅਸੀਂ ਰੱਖਿਆ ਅਸੀਂ ਬਾਹਰ ਵੀ ਆਪਣੇ ਬੱਚਿਆਂ ਨੂੰ ਵੀ ਜਿੰਮੇ ਤੁਸੀਂ ਆਪਣਾ ਕੰਮ ਪੜਾਈ ਉਹ ਤਾਂ ਮੇਰੇ ਹਸਬੰਡ ਨੇ ਉਹਨਾਂ ਦੀ ਬਹੁਤ ਕੇਅਰ ਕਰੀ ਹੈ ਵਿੱਚ ਨਹੀਂ ਪਰ ਅੱਜ ਅਸੀਂ ਸਾਡੀ ਇਹੀ ਸੋਚ ਹੈ ਜੀ ਅੱਜ ਕੱਲ ਬੱਚਿਆਂ 'ਚ ਕੋਈ ਫਰਕ ਰੱਖਣਾ ਚਾਹੀਦਾ ਬੇਟਾ ਹੋਵੇ ਜਾਂ ਬੇਟੀ ਹੋਈ ਪਰ ਬੇਟੀਆਂ ਦੇ ਅੱਜ ਕੱਲ ਬਹੁਤ ਮਾਣ ਸਾਡੀ ਬੱਚੀ ਨੇ ਸਾਨੂੰ ਬਾਹਰ ਜਾ ਕੇ ਮੇਰੇ ਹਸਬੰਡ ਤੇ ਮੈਨੂੰ ਸਾਨੂੰ ਉਹਨਾਂ ਨੇ ਇੰਨਾ ਮਾਣ ਬਖਸ਼ਿਆ ਜੀ ਬਸ ਇਹੀ ਮੇਰੀ ਕਹਿੰਦੇ ਕੋਈ ਫਰਕ ਨਹੀਂ ਰੱਖਣਾ ਚਾਹੀਦਾ ਬੱਚਿਆਂ 'ਚ ਬੇਟਿਆਂ আর ਬੇਟੀਆਂ 'ਚ ਕੋਈ ਫਰਕ ਨਹੀਂ ਹੈਗਾ ਜੀ ਬੇਟੀਆਂ ਬੇਟਿਆਂ ਨੂੰ ਬਧ ਰੋਸ਼ਨ ਕਰਦੇ ਨੇ